ਜੈਕਾਰੇ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਇੱਕ ਛੋਟਾ ਜਿਹਾ ਲੇਖ ਤੁਹਾਡੇ ਨਾਲ ਸਾਂਝਾ ਕਰਨਾ ਹੈ। ਇਹਦੇ ਬਾਰੇ ਪ੍ਰਮਾਤਮਾ ਨੇ ਦੱਸਿਆ ਕਿ ਜਿਹੜਾ ਪਿਆਰ ਭਗਤ ਭਗਵਾਨ ਦਾ ਪਿਆਰ ਹੈ ਨਾ, ਭਗਵਾਨ ਨੂੰ ਭਗਤਾਂ ਦਾ ਪਿਆਰ ਹੀ ਉਹਦੇ ਨਾਲ ਜੋੜਦਾ ਹੈ। ਜੇ ਸਾਡਾ ਵਿਸ਼ਵਾਸ ਹੋਵੇ ਉਹਦੇ ਤੇ, ਤੇ ਉਹਦੇ ਵਿਸ਼ਵਾਸ ਕਰਨਾ ਹੀ ਪੈਣਾ, ਕੋਈ ਦੂਸਰਾ ਚਾਰਾ ਨਹੀਂ ਹੈ। ਆਓ ਥੋੜਾ ਜਿਹਾ ਲੇਖ ਕਰਦੇ ਹਾਂ। ਜਨ ਭਗਤੋ ਤੁਹਾਡਾ ਪਿਆਰ ਬੜਾ ਅਣਮੁੱਲਾ। ਇਹ ਪ੍ਰਮਾਤਮਾ ਕਹਿ ਰਿਹਾ ਕਿ ਤੁਹਾਡੇ ਭਗਤਾਂ ਦਾ ਪਿਆਰ ਉਹਦੇ ਨਾਲ ਅਣਮੁੱਲੜਾ ਆ, ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਕੀਮਤ ਸਤਿਗੁਰ ਦੇ ਚੁਕਾਈਆ। ਜੇ ਤੁਸੀਂ ਉਹਨੂੰ ਪਿਆਰ ਕਰਦੇ, ਅਸੀਂ ਸਾਰੇ ਉਹਨੂੰ ਪਿਆਰ ਕਰਦੇ, ਉਹਦੀ ਕੀਮਤ ਵੀ ਉਹ ਦਿੰਦਾ ਹੈ। ਕਿਵੇਂ ਦਿੰਦਾ ਕੀਮਤ? ਸੱਚ ਪ੍ਰੀਤੀ ਦਾ ਗੱਫਾ ਦੇਵੇ ਖੁੱਲ੍ਹਾ। ਜਦੋਂ ਅਸੀਂ ਪ੍ਰਮਾਤਮਾ ਨੂੰ ਪਿਆਰ ਕਰਦੇ ਹਾਂ ਤਾਂ ਉਹਦੀ ਪ੍ਰੀਤ ਦਾ ਪਿਆਰ ਗੱਫਾ ਸਾਨੂੰ ਖੁੱਲ੍ਹਾ ਮਿਲ ਜਾਂਦਾ, ਅਟੁੱਟ ਭੰਡਾਰ ਵਰਤਾ ਦਿੰਦਾ ਆਪਣੀ ਪ੍ਰੀਤ ਦਾ। ਅਟੁੱਟ ਅਟੁੱਟ ਵਰਤਾਈਆ, ਜਿਸ ਦੀ ਕੀਮਤ ਕੋਈ ਚੁਕਾ ਨਾ ਸਕੇ ਮੁੱਲਾ, ਗਿਣਤੀ ਗਣਤ ਵਿੱਚ ਨਾ ਕੋਈ ਲਿਆਈਆ। ਹੁਣ ਜੇ ਪਿਆਰ ਅਸੀਂ ਉਹਨੂੰ ਕਰਦੇ ਤੇ ਅੱਗੇ ਪਾਤਸ਼ਾਹ ਜੀ ਕੀ ਕਹਿੰਦੇ ਨੇ? ਜੋ ਚਰਨ ਦੁਆਰੇ ਆ ਗਿਆ ਭੁੱਲਾ। ਜਦੋਂ ਸੱਚੇ ਪਾਤਸ਼ਾਹ ਜੀ ਸਰਗੁਣ ਸਰੂਪ 'ਚ ਹਾਜ਼ਰ ਸਨ, ਇਹ ਉਦੋਂ ਦੀ ਗੱਲ ਆ ਕਿ ਜੋ ਉਹਦੇ ਚਰਨ ਦੁਆਰੇ ਆ ਗਿਆ, ਉਹਦੇ ਦੁਆਰੇ ਤੇ ਆ ਕੇ ਉਹਦੇ ਚਰਨਾਂ ਤੇ ਨਮਸਕਾਰ ਕਰ ਲਈ, ਭੁੱਲ ਕੇ ਵੀ ਕਰ ਲਈ, ਉਹਨੇ ਉਹਨੂੰ ਵੀ ਤਾਰ ਦਿੱਤਾ। ਇੰਨੀ ਵੱਡੀ ਕਿਰਪਾ ਉਹਦੀ ਹੋਈ ਹੈ। ਜੋ ਚਰਨ ਦੁਆਰੇ ਆ ਗਿਆ ਭੁੱਲਾ, ਭੁੱਲੇ ਭਟਕਿਆਂ ਫੜ ਫੜ ਪਾਰ ਕਰਾਈਆ। ਉਹ ਭਗਵਾਨ ਨੇ ਆ ਕੇ, ਇਹ ਕੋਈ ਐਸਾ ਵੈਸਾ ਭਗਵਾਨ ਨਹੀਂ ਜਾਂ ਰਾਮ ਕ੍ਰਿਸ਼ਨ ਦਾ, ਉਹਨੇ ਕਿਹਾ ਮੈਂ ਭਗਵਾਨ ਆ, ਰਾਮਾਂ ਦਾ ਰਾਮ ਆ, ਕ੍ਰਿਸ਼ਨ ਦਾ ਕ੍ਰਿਸ਼ਨ ਆ, ਕਾਨ੍ਹਾਂ ਦਾ ਕਾਨ੍ਹ ਆ। ਸਾਰਿਆਂ ਦੇ ਉੱਪਰ ਉਹ ਭਗਵਾਨ ਜਿਸ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਇਹ ਉਸੇ ਦਾ ਸਤਸੰਗ, ਉਸੇ ਦੀ ਗੱਲ ਕਰ ਰਹੇ ਹਾਂ।
ਉਹੀ ਪ੍ਰਮਾਤਮਾ ਜਦੋਂ ਹਾਜ਼ਰ ਹਜ਼ੂਰ ਇੱਥੇ ਸਨ ਇਸ ਧਰਤੀ ਦੇ ਉੱਤੇ, 994 ਯੁੱਗ ਚੌਕੜੀ ਦੇ ਬਾਅਦ ਆਪਣਾ ਉਹਨਾਂ ਨੇ ਫੇਰਾ ਪਾਇਆ ਤੇ ਉਹਨੇ ਭਗਤਾਂ ਤੋਂ ਕੀ ਮੰਗਿਆ ਕਿ ਮੈਨੂੰ ਸਿਰਫ ਤੁਹਾਡਾ ਪਿਆਰ, ਤੁਹਾਡੀ ਪ੍ਰੀਤੀ ਹੀ ਚਾਹੀਦੀ, ਤੁਸੀਂ ਮੇਰੇ ਨਾਲ ਪਿਆਰ ਕਰੋ ਤਾਂ ਮੈਂ ਤੁਹਾਡੇ ਹਰ ਦੁੱਖ ਸੁੱਖ ਔਰ ਅੱਗੇ ਆਉਣ ਵਾਲੇ ਸਮੇਂ ਦਾ ਮੁੱਲ ਚੁਕਾਵਾਂਗਾ। ਇੱਕ ਇੱਕ ਦੇ ਪਿੱਛੇ ਧਾਰ ਕੇ ਜਾਣਾ ਕੁੱਲਾ। ਜੇ ਇੱਕ ਨੇ ਨਮਸਕਾਰ ਸੱਚੇ ਪਾਤਸ਼ਾਹ ਦੇ ਚਰਨਾਂ ਜਦੋਂ ਕਰ ਲਈ ਸੀਗੀ ਤੇ ਉਹਦੀਆਂ ਕੁੱਲਾਂ ਜਿਹੜੀਆਂ ਨੇ ਧਾਰਨੀਆਂ। ਪਰ ਕੁੱਲਾਂ ਦੇ ਵਿੱਚ ਇੱਥੇ ਆ ਜਾਂਦਾ ਆ ਕਿ ਕੁੱਲਾਂ ਅਸੀਂ ਅਗਰ ਪੰਜਾਬੀ ਭਾਸ਼ਾ 'ਚ ਕਹੀਏ ਤਾਂ ਅੱਗੇ ਦੇ ਆਂਦੇ ਪਰਿਵਾਰ ਜਿਹੜੇ ਕਹਿੰਦੇ ਉਹਨੂੰ ਕਹਿ ਦਿੰਦੇ ਅਸੀਂ, ਪਰ ਸੱਚੇ ਪਾਤਸ਼ਾਹ ਦੀਆਂ ਜਿਹੜੀਆਂ ਕੁੱਲਾਂ ਨੇ 21 ਕੁੱਲਾਂ ਉਹ ਸਰੀਰ ਦੀਆਂ ਨੇ। ਉਹ ਵੀ ਤੁਹਾਡੇ ਨਾਲ ਬਾਅਦ ਚ ਮੈਂ ਦੇਖਾਂ ਮਿਲ ਗਿਆ ਤਾਂ ਬਣਤਰ ਤੁਹਾਡੇ ਸਾਂਝੇ ਕਰਿਆ ਵੀ 21 ਕੁੱਲਾਂ ਕਿਹੜੀਆਂ ਕਿਹੜੀਆਂ ਨੇ। ਇੱਕ ਇੱਕ ਦੇ ਪਿੱਛੇ ਧਾਰ ਕੇ ਜਾਣਾ ਕੁੱਲਾ, ਕੁਲਵੰਤਾ ਹੋ ਕੇ ਦੇ ਵਡਿਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਮਾਲਕ ਹੋਏ ਸਹਾਈਆ। ਹਰ ਸੰਗਤ ਜੀਓ, ਜਦੋਂ ਵੀ ਇਹ ਮੋਹਰ ਲੱਗਦੀ ਹੈ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਇਹ ਜਨਰਲੀ ਮੋਹਰ ਲੱਗਦੀ ਹੈ ਇੱਕ ਕੁਛ ਲਾਈਨਾਂ ਤੋਂ ਬਾਅਦ। ਇਹਦੇ ਵਿੱਚ ਸੱਚ ਦੀ ਬਹੁਤ ਮਹੱਤਤਾ ਹੈ। ਸੱਚ ਦੀ ਮਹੱਤਤਾ ਇਹ ਹੈ ਕਿ ਉਸ ਪਰਮਾਤਮਾ ਨੂੰ ਸਿਰਫ ਸੱਚ ਹੀ ਪਸੰਦ ਹੈ। ਲੇਕਿਨ ਅਸੀਂ ਜਾਣੇ ਅਣਜਾਣੇ 'ਚ ਵੀ ਝੂਠ ਬੋਲ ਜਾਂਦੇ ਹਾਂ, ਲੇਕਿਨ ਪਰਮਾਤਮਾ ਕਹਿੰਦਾ ਤੁਸੀਂ ਮੇਰੇ ਨਾਲ ਸੱਚ ਬੋਲੋ, ਮੇਰੇ ਨਾਲ ਨਹੀਂ, ਸਾਰੇ ਸੰਸਾਰ ਨਾਲ ਸੱਚ ਬੋਲੋ, ਸਾਨੂੰ ਝੂਠ ਬੋਲਣ ਦੀ ਜ਼ਰੂਰਤ ਨਹੀਂ। ਕਿਸੇ ਕੋਲੋਂ ਡਰਨ ਦੀ ਜ਼ਰੂਰਤ ਨਹੀਂ, ਡਰਨਾ ਹੈ ਤਾਂ ਉਸ ਪਰਮਾਤਮਾ ਤੋਂ ਡਰੋ, ਉਹ ਤੋਂ ਡਰ ਕੇ ਜੋ ਵੀ ਗੱਲ ਕਰਨੀ ਇੱਕ ਸੱਚ ਦੀ ਗੱਲ ਕਰੋ। ਜਨ ਭਗਤੋ ਤੁਹਾਡਾ ਪਿਆਰ ਬਹੁਤ ਵੱਡਾ, ਅੰਤ ਕਹਿਣ ਕਿਛ ਨਾ ਪਾਈਆ। ਇੱਕੋ ਰੰਗ ਰੰਗਾਏ ਬੁੱਢਾ ਨੱਢਾ, ਜਵਾਨਾ ਆ ਸੰਗ ਰਖਾਈਆ। ਜੋ ਵੀ ਹੈ ਛੋਟੇ ਤੋਂ ਲੈ ਕੇ ਵੱਡੇ ਤੱਕ, ਜੇ ਤੁਸੀਂ ਉਹਨੂੰ ਪਿਆਰ ਕਰਦੇ ਹੋ, ਉਹਦੇ ਨਾਲ ਤਾਂ ਸਾਰਿਆਂ ਨੂੰ ਬਰਾਬਰ ਹੀ ਤੋਲਦਾ। ਕਿਸੇ ਦਾ ਛੋਟਾ ਵੱਡੇ ਨਹੀਂ ਕਹਿੰਦਾ ਇਹ ਵੱਡਾ ਹੈ, ਬਜ਼ੁਰਗ ਨੂੰ ਪਹਿਲੇ ਕਰਨਾ ਜਾਂ ਛੋਟਾ ਜਵਾਨ ਹੈ ਉਹਨੂੰ ਅਲੱਗ ਅਲੱਗ ਕਰਨਾ, ਲੇਕਿਨ ਸਾਰਿਆਂ ਦੇ ਉਹਦੇ ਕੋਲ ਉਹਦੇ ਘਰ ਬਰਾਬਰ ਦੀ ਹੀ ਹਾਜ਼ਰੀ ਹੈ। ਜਨ ਭਗਤੋ ਤੁਹਾਡਾ ਪਿਆਰ ਕਿੱਡਾ ਸੋਹਣਾ, ਇਹ ਪ੍ਰਮਾਤਮਾ ਕਹਿ ਰਿਹਾ। ਕਿੰਨੀ ਵਡਿਆਈ ਜਨ ਭਗਤਾਂ ਨੂੰ ਦੇਤੀ, ਉਹਨਾਂ ਦੇ ਪਿਆਰ ਨੂੰ ਦੇਤੀ ਹੈ ਕਿ ਉਹਨੂੰ ਉਹਨਾਂ ਆਪਣੇ ਭਗਤਾਂ ਦਾ ਪਿਆਰ ਕਿੰਨਾ ਸੋਹਣਾ ਲੱਗਦਾ।
ਜਨ ਭਗਤੋ ਤੁਹਾਡਾ ਪਿਆਰ ਕਿੱਡਾ ਸੋਹਣਾ, ਸੋਹਣਿਓ ਸੋਹਣਾ ਨਜ਼ਰੀ ਆਈਆ। ਤੁਹਾਨੂੰ ਸਤਿਗੁਰ ਆਪਣੀ ਮੁਹੱਬਤ ਵਿੱਚ ਮੋਹਣਾ, ਮੋਹ ਇੱਕੋ ਇੱਕ ਰਖਾਈਆ। ਜੇ ਸਤਿਗੁਰ ਨੂੰ ਪਾਉਣਾ ਆ ਤੇ ਉਹਦੇ ਨਾਲ ਪਿਆਰ ਕਰਨਾ ਪੈਣਾ ਆ, ਉਹਦੇ ਨਾਲ ਦਿਲ ਲਾਣਾ ਪੈਣਾ ਆ, ਤੇ ਤਦੀ ਹੀ ਸਤਿਗੁਰ ਨੂੰ ਪਾ ਸਕਦੇ ਆ। ਤੁਹਾਡਾ ਜਨਮ ਜਨਮ ਦਾ ਪਾਪ ਧੋਣਾ, ਦੁਰਮਤ ਕਰੇ ਸਫਾਈਆ। ਜਦੋਂ ਅਸੀਂ ਉਹਨੂੰ ਪਿਆਰ ਕਰਦੇ ਆ ਤਾਂ ਸਾਡੀਆਂ ਜਿੰਨੀਆਂ ਦੁਰਮਤਾਂ, ਕੂੜ ਕਚਰਾ ਵਗੈਰਾ, ਉਹਦੇ ਸਾਰਿਆਂ ਨੂੰ ਮਾਫ ਕਰ ਦਿੰਦਾ ਹੈ। ਇਹਦੇ 'ਚ ਇੱਕ ਹਰਬਾਣੀ ਦੇ ਵਿੱਚ ਆਂਦਾ ਹੈ ਕਿ ਜੇ ਤੁਸੀਂ ਇੱਕ ਵਾਰ ਨਮਸਕਾਰ ਕਰ ਲਈ, ਪਰਮਾਤਮਾ ਜਿਹੜਾ ਆ, ਇਹ ਨਾ ਬੇਈਮਾਨ ਨਾ ਬਣਿਓ, ਗਲਤੀਆਂ ਨਾ ਕਰਿਓ। ਜੇ ਤੁਸੀਂ ਇੱਕ ਵਾਰ ਕਦੇ ਗਲਤੀ ਕਰ ਵੀ ਲੈਂਦੇ ਹੋ, ਗਲਤੀ ਨਾਲ ਗਲਤੀ ਕਰ ਲੈਂਦੇ ਹੋ, ਤਾਂ ਜਾਣਬੁੱਝ ਕੇ ਵੀ ਗਲਤੀ ਹੋ ਜਾਂਦੀ ਹੈ। ਉਹਨੇ ਕਿਹਾ, ਮੇਰੇ ਚਰਨਾਂ 'ਚ ਆ ਕੇ ਫਿਰ ਪਰਦੇ ਨਾਲ ਆ ਕੇ ਮੈਨੂੰ ਦੱਸ ਦਿਓ, ਮੈਂ ਤੁਹਾਡੀ ਉਹ ਗਲਤੀ ਮਾਫ ਕਰ ਦਿਆਂ, ਚਾਹੇ ਛੋਟੀ ਹੈ ਚਾਹੇ ਵੱਡੀ ਹੈ। ਤੇ ਸਤਿਗੁਰ ਦੇ ਚਰਨਾਂ ਦੇ ਵਿੱਚ ਆ ਕੇ ਗਲਤੀਆਂ ਜੇ ਕਰਦੇ ਹਾਂ ਅਸੀਂ, ਜ਼ਰੂਰ ਨਮਸਕਾਰ ਕਰਕੇ ਕਰ ਲਓ, ਉਹ ਜ਼ਰੂਰ ਮਾਫ ਕਰਦਾ ਹੈ। ਦਾਸ ਇਸ ਦਾ ਤੁਹਾਡੇ ਸਾਹਮਣੇ ਇੱਕ ਉਦਾਹਰਨ ਆ, ਉਹ ਹੁਣ ਗੱਲ ਫਿਰ ਕਿਤੇ ਸ਼ੇਅਰ ਕਰਾਂਗਾ। ਤੇ ਇਹ ਜਦੋਂ ਵੀ ਕੋਈ ਗਲਤੀ ਕਰਦੇ ਹੋ, ਚਰਨਾਂ 'ਚ ਆ ਕੇ ਨਮਸਕਾਰ ਕਰਦੇ ਆ, ਸੱਚੇ ਪਾਤਸ਼ਾਹ ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਦੁਬਾਰਾ ਕੋਸ਼ਿਸ਼ ਕਰਾਂਗਾ ਇਹਨੂੰ ਰਿਪੀਟ ਨਾ ਕਰਾਂ, ਤੇ ਉਹ ਉਸ ਨੂੰ ਜ਼ਰੂਰ ਹੱਲ ਕਰਦਾ ਹੈ, ਉਹ ਤੁਹਾਨੂੰ ਸਹੀ ਰਸਤਾ ਦਿੰਦਾ ਹੈ। ਤੁਹਾਡੇ ਕਾਇਆ ਮੰਦਰ ਅੰਦਰ ਸੋਹਣਾ, ਸੱਚ ਸਿੰਘਾਸਣ ਆਸਣ ਲਾਈਆ। ਉਸ ਪਿਆਰ ਦੇ ਨਾਲ ਜਿਹੜਾ ਅਸੀਂ ਪ੍ਰਮਾਤਮਾ ਨੂੰ ਕਰਦੇ ਆ, ਉਹ ਤੁਹਾਡੇ ਕਾਇਆ ਦੇ ਅੰਦਰ, ਕਿਉਂਕਿ ਪ੍ਰਮਾਤਮਾ ਨੇ ਕਾਇਆ ਦੇ ਅੰਦਰ ਹੀ ਮਿਲਣਾ। ਸਾਡੇ ਆਹ ਭਗਤ ਨੇ ਕਿਹਾ, ਮੈਂ ਤੁਹਾਡੇ ਅੰਦਰ ਆ, ਤੁਹਾਡੇ ਅੰਦਰੋਂ ਹੀ ਮੈਂ ਤੁਹਾਨੂੰ ਮਿਲ। ਜਦੋਂ ਮਿਲਿਆ, ਮਿਲਿਆ ਭਗਤਾਂ ਦੇ ਅੰਦਰੋਂ, ਕਿਤੇ ਬਾਹਰੋਂ ਨਹੀਂ ਮਿਲਣਾ ਉਹਨੇ। ਗੁਰਦੁਆਰਿਆਂ, ਮੱਠ, ਮਸੀਤਾਂ ਤੇ ਮੰਦਰਾਂ ਦੇ ਵਿੱਚੋਂ ਨਹੀਂ ਉਹਨੇ ਮਿਲਣਾ। ਜਦੋਂ ਮਿਲਿਆ ਭਗਤਾਂ ਦੇ ਅੰਦਰੋਂ, ਜਦੋਂ ਜਿਹਨੇ ਪਾਉਣਾ ਆ, ਉਹਨੇ ਆਪਣੇ ਭਗਤਾਂ ਦੇ ਅੰਦਰੋਂ ਹੀ ਇੰਡੀਵਿਜੂਅਲ ਨੇ ਪਾਉਣਾ, ਕਿਤੇ ਬਾਹਰੋਂ ਉਹਨੇ ਨਹੀਂ ਮਿਲਣਾ। ਤੁਸਾਂ ਪ੍ਰੇਮ ਨਾਲ ਆਤਮ ਸੇਜਾ ਪਲੰਗ ਵਿਛਾਉਣਾ। ਉਸ ਦਾ ਸਿੰਘਾਸਨ ਪ੍ਰਮਾਤਮਾ ਦਾ ਆਪਣੀ ਆਤਮਾ ਦੇ ਅੰਦਰ ਪ੍ਰੇਮ ਨਾਲ ਇੱਕ ਸਿੰਘਾਸਨ ਵਿਛਾਉਣਾ ਜਿਹੜਾ ਪਿਆਰ ਦਾ ਹੈਗਾ, ਉਹਦਾ ਕੋਈ ਪਾਵਾ ਝੂਲ ਨਹੀਂ ਹੈ। ਜਗਤ ਸਿੰਘਾਸਨ ਹੀ ਆਤਮ ਸਿੰਘਾਸਨ ਲਾ ਕੇ ਤੁਸੀਂ ਉਸ ਨੂੰ ਯਾਦ ਕਰੋ ਤੇ ਹਾਜ਼ਰ ਹੋ ਕੇ ਉੱਥੇ ਹਾਜ਼ਰ ਹੋਏਗਾ। ਜਿਸ ਦਾ ਪਾਵਾ ਝੂਲ ਨਜ਼ਰ ਕਿਸੇ ਨਾ ਆਈਆ। ਤੁਸਾਂ ਸੁੱਖ ਦੀ ਨੀਂਦੇ ਸਤਿਗੁਰ ਦੀ ਗੋਦੀ ਸੌਣਾ। ਇਸ ਤੋਂ ਵੱਡੀ ਵਡਿਆਈ ਮੇਰਾ ਖਿਆਲ ਅੱਜ ਤੱਕ ਕਿਸੇ ਪੀਰ ਪੈਗੰਬਰ ਗੁਰੂ ਅਵਤਾਰਾਂ ਨੇ ਨਹੀਂ ਦਿੱਤੀ ਹੈ ਕਿ ਉਹ ਤੁਹਾਨੂੰ ਗੋਦੀ 'ਚ ਲੈ ਕੇ ਤੇ ਇੱਕ ਸੁੱਖ ਦੀ ਨੀਂਦ ਸਵਾ ਦੇ। ਠੀਕ ਹੈ ਨਾ? ਤੇ ਇਸ ਪ੍ਰਮਾਤਮਾ ਨੂੰ ਭੁੱਲਣਾ ਮਤਲਬ ਸਾਡੀ ਇੱਕ ਬੇਵਕੂਫੀ ਹੋਏਗੀ। ਪਰਮਾਤਮਾ ਨੂੰ ਯਾਦ ਰੱਖਣਾ ਹੈ ਤੇ ਪਰਮਾਤਮਾ ਨੂੰ ਜੋ ਵੀ ਕੰਮ ਕਰਨਾ, ਕਾਰ ਕਰਨਾ, ਉਹ ਪਰਮਾਤਮਾ ਤੋਂ ਡਰ ਕੇ ਕਰਨਾ। ਤੁਸਾਂ ਸੁੱਖ ਦੀ ਨੀਂਦੇ ਸਤਿਗੁਰ ਦੀ ਗੋਦੀ ਸੌਣਾ, ਜਿੱਥੋਂ ਸੁੱਤਿਆਂ ਨਾ ਕੋਈ ਉਠਾਈਆ। ਉੱਥੋਂ ਕੋਈ ਵੀ ਆ ਕੇ ਤੁਹਾਨੂੰ ਤੇ ਸਤਿਗੁਰ ਦੀ ਗੋਦੀ ਚੋਂ ਉਠਾ ਨਹੀਂ ਸਕਦਾ। ਉਹ ਜੋ ਗੋਦੀ ਦਾ ਪਿਆਰ ਆ, ਮੁਹੱਬਤ ਹੈ, ਇੱਕ ਆਨੰਦ ਹੈ, ਇੱਕ ਅਨੋਖਾ ਆਨੰਦ ਜਿਹੜਾ ਹੈਗਾ ਆ, ਉਹ ਸਰੀਰਕ ਨਹੀਂ, ਇੱਕ ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਜੋ ਆਨੰਦ ਆ, ਉਹ ਜਿਸ ਭਗਤ ਨੇ ਲਿਆ, ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੈ। ਬਹੁਤ ਸਾਰੇ ਗੁਰਸਿੱਖ ਭਗਤ ਨੇ ਜਿਹੜੇ ਨੂੰ ਦੱਸਦੇ ਸੁਣਿਆ ਕਿ ਜਦੋਂ ਉਹਨਾਂ ਦਾ ਅੰਤਮ ਸਮਾਂ ਆਇਆ ਤੇ ਸੱਚੇ ਪਾਤਸ਼ਾਹ ਜੀ ਉਹਨਾਂ ਨਾਲ ਆ ਕੇ ਤੇ ਬਚਨ ਬਿਲਾਸ ਕਰਦੇ ਹੁੰਦੇ ਸਨ। ਉਹਨਾਂ ਚੋਂ ਗਿਆਨੀ ਗੁਰਮੁਖ ਸਿੰਘ ਜੀ, ਸਰਦਾਰ ਚੰਦਾ ਸਿੰਘ ਜੀ, ਤੇ ਇਹ ਤਾਂ ਦੋ ਤਿੰਨ ਮੈਂ ਜਾਣਦਾ, ਦੋ ਤਿੰਨ ਹੋਰ ਉਹਨਾਂ ਦੇ ਨਾਂ ਨਹੀਂ ਯਾਦ। ਸੱਚੇ ਪਾਤਸ਼ਾਹ ਜੀ ਆ ਕੇ ਜਦੋਂ ਅੰਤਮ ਸਮੇਂ ਆਏ ਆ ਤੇ ਸਰਦਾਰ ਚੰਦਾ ਸਿੰਘ ਜੀ, ਜੋ ਮੇਰੇ ਮਾਸੜ ਜੀ ਲੱਗਦੇ, ਵੱਡੀ ਭੈਣ ਹੈ ਮੇਰੇ, ਉਹਨਾਂ ਦੇ ਸਹੁਰਾ ਸਾਹਿਬ ਸਨ, ਉਹਨਾਂ ਦਾ ਦੱਸਿਆ ਕਿ ਜਦੋਂ ਹਸਪੀਟਲ 'ਚ ਐਡਮਿਟ ਸਨ ਤਾਂ ਆਖਰੀ ਸਮਾਂ ਆਇਆ ਤੇ ਕਰੀਬ 1 ਮਹੀਨੇ ਤੱਕ ਉਹ ਹਸਪੀਟਲ 1 ਮਹੀਨਾ ਜਾਂ 15 ਦਿਨ ਐਡਮਿਟ ਸਨ ਤੇ ਸੱਚੇ ਪਾਤਸ਼ਾਹ ਜੀ ਰੋਜ਼ ਆ ਕੇ ਸ਼ਾਮ ਨੂੰ ਉਹਨਾਂ ਨਾਲ ਬਚਨ ਬਿਲਾਸ ਕਰਦੇ ਸਨ। ਤੇ ਲਾਗੇ ਦੇ ਜਿਹੜੇ ਪੇਸ਼ੈਂਟ ਸੀ, ਉਹ ਉਹਨਾਂ ਨੇ ਡਾਕਟਰ ਨੂੰ ਸ਼ਿਕਾਇਤ ਕੀਤੀ ਕਿ ਇੱਥੇ ਕੋਈ ਬਜ਼ੁਰਗ ਚਿੱਟੇ ਕੱਪੜਿਆਂ 'ਚ ਆਉਂਦਾ ਹੈ ਤੇ ਉਹ ਸਾਨੂੰ ਡਿਸਟਰਬ ਕਰਦੇ, ਇਹਦੇ ਨਾਲ ਗੱਲਾਂ ਕਰਦਾ ਰਹਿੰਦਾ ਹੈ। ਡਾਕਟਰ ਨੇ ਇਸ ਗੱਲ ਨੂੰ ਮੰਨਿਆ ਨਹੀਂ, ਉਹਨਾਂ ਨੇ ਕਿ ਨਹੀਂ, ਐਵੇਂ ਹੀ ਕਹਿੰਦੇ ਹੋ ਤੁਸੀਂ। ਲੇਕਿਨ ਉਹਨਾਂ ਨੇ ਫਿਰ ਡਾਕਟਰ ਨੇ ਖੁਦ ਆਪਣੀ ਜਿਹੜਾ ਹੈਗਾ ਬੈੱਡ ਉੱਥੇ ਸਰਦਾਰ ਚੰਦਾ ਸਿੰਘ ਜੀ ਉਹਨਾਂ ਦੇ ਨਾਲ ਲਾ ਲਿਆ ਕਿ ਚਲੋ ਮੈਂ ਦੇ ਦਾਂ, ਜਦੋਂ ਜ਼ਿਆਦਾ ਕੰਪਲੇਂਟ ਆਇਆ ਤਾਂ। ਉਸਦੇ ਬਾਵਜੂਦ ਉਹਨੇ ਖੁਦ ਅੱਖੀਂ ਦੇਖਿਆ ਕਿ ਉਦੋਂ ਕੈਮਰੇ ਨਹੀਂ ਸੀ ਹੁੰਦੇ ਸਨ, 80, 90, 90 ਤੋਂ, ਸੌਰੀ, 85, 84 ਤੋਂ ਪਹਿਲੇ ਦੀ ਗੱਲ, 83 ਦੇ ਆਸ-ਪਾਸ ਦੀ ਗੱਲ, 83, 83, 82 ਦੇ ਆਸ-ਪਾਸ ਦੀ ਗੱਲ। ਉਦੋਂ ਕੈਮਰੇ ਨਹੀਂ ਸੀ ਹੁੰਦੇ। ਤੋ ਡਾਕਟਰਾਂ ਨੇ ਆ ਕੇ ਜਦੋਂ ਖੁਦ ਉਹਨਾਂ ਨੇ ਦੇਖਿਆ ਵੀ ਰਾਤ ਨੂੰ ਕੋਈ ਬਜ਼ੁਰਗ ਆ ਰਿਹਾ ਚਿੱਟੇ, ਉਹਨਾਂ ਨਾਲ ਬਚਨ ਬਿਲਾਸ ਕਰ ਰਿਹਾ, ਤਦ ਉਹਨਾਂ ਨੇ ਪੁੱਛਿਆ ਵੀ ਇਹ ਕੌਣ ਆ? ਉਹਨਾਂ ਨੇ ਦੱਸਿਆ ਕਿ ਮੇਰਾ ਭਗਵਾਨ ਹੈ। ਇਸੇ ਤਰ੍ਹਾਂ ਗਿਆਨੀ ਗੁਰਮੁਖ ਸਿੰਘ ਜੀ ਹੋਣਾਂ ਨਾਲ ਜਦੋਂ ਉਹ ਵੀ ਬੈੱਡ ਤੇ ਪੇਸ਼ੈਂਟ ਸੀਗੇ, ਤਦ ਆ ਕੇ ਵੀ ਉਹਨਾਂ ਦੇ, ਮਤਲਬ ਆ ਕੇ ਉਹਨਾਂ ਨਾਲ ਬਚਨ ਬਿਲਾਸ ਕਰਦੇ ਰਹੇ। ਇਹ ਉਹ ਪਰਮਾਤਮਾ ਹੈ। ਧਰਮ ਰਾਏ ਨੂੰ ਧੱਕੇ ਮਾਰ ਕੇ ਪਰੇ ਹਟਾਉਣਾ। ਤੁਹਾਡਾ ਪਿਆਰ ਧਰਮ ਰਾਏ ਨੂੰ ਤੁਹਾਡੇ ਲਾਗੇ ਨਹੀਂ ਲੱਗਣ ਦੇਗਾ। ਉਹਤੋਂ ਬਚੋ। ਧਰਮ ਰਾਏ ਜਿਹੜਾ ਹੈ, ਉਹ ਸੰਸਾਰ ਦਾ ਲੇਖਾ ਜੋਖਾ ਰੱਖਦਾ ਹੈ ਤੇ ਅਕਾਲ ਪੁਰਖ ਨੇ ਆਪਣੇ ਭਗਤਾਂ ਦਾ ਲੇਖਾ ਜੋਖਾ ਆਪ ਬਣਾਇਆ। ਧਰਮ ਰਾਏ ਨੂੰ ਧੱਕੇ ਮਾਰ ਕੇ ਪਰੇ ਹਟਾਉਣਾ, ਚਿੱਤਰ ਗੁਪਤ ਤੁਹਾਨੂੰ ਵੇਖਣ ਕਦੇ ਨਾ ਪਾਈਆ। ਚਿੱਤਰ ਗੁਪਤ ਜਿਹੜਾ ਤੁਹਾਡੇ ਲਾਗੇ ਨਹੀਂ ਆਏਗਾ, ਤੁਹਾਨੂੰ ਦੇਖੇਗਾ ਨਹੀਂ, ਤੁਹਾਡੀ ਕਿਤਾਬ ਨਹੀਂ ਖੋਲ੍ਹੇਗਾ। ਉਹਨੇ ਵੀ ਇਹ ਗੱਲ ਕਹੀ ਹੈ, ਹਰਬਾਣੀ ਦੇ ਵਿੱਚ ਆਂਦਾ ਕਿ ਜਦੋਂ ਤੁਹਾਡਾ ਅੰਤਮ ਢਾਈ ਘੜੀਆਂ ਪਹਿਲਾਂ ਜਿਹੜਾ ਚਿੱਤਰ ਗੁਪਤਾ ਤੁਹਾਡੀ ਕਿਤਾਬ ਬੰਦ ਕਰ ਦੇਗਾ, ਕੋਈ ਲੇਖਾ ਨਹੀਂ ਦੱਸ ਪਾਏਗਾ, ਕੁਛ ਨਹੀਂ ਉਹਦੇ ਤੇ ਕਰ ਪਾਏਗਾ, ਸਿਰਫ ਅਕਾਲ ਪੁਰਖ ਪਰਮਾਤਮਾ ਹੀ ਵੀ ਉਸ ਦਾ ਲੇਖਾ ਤੁਹਾਡਾ ਜਿਹੜਾ ਉਹ ਵਾਚੇਗਾ ਤੇ ਉਹੀ ਇਹ ਤੁਹਾਡਾ ਲੇਖਾ ਪੂਰਾ ਕਰੇਗਾ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਸੰਗ ਆਪ ਰਖਾਈਆ। ਔਰ ਸੰਗਤ ਜੀ, ਇਹ ਤਾਂ ਸੀ ਤੁਹਾਡੇ ਪਿਆਰ ਦੇ ਬਾਰੇ ਇੱਕ ਛੋਟਾ ਜਿਹਾ ਲੇਖ ਅਸੀਂ ਤੁਹਾਨੂੰ ਹੋਰ ਤੁਹਾਡੇ ਨਾਲ ਸਾਂਝਾ ਕਰਦਾ। ਕੁਛ ਇੱਕ ਲਾਈਨਾਂ ਜਿੱਥੇ ਤੁਹਾਨੂੰ ਪ੍ਰਮਾਤਮਾ ਨੇ ਆਪਣੇ ਭਗਤਾਂ ਨੂੰ ਸਿਮਰਨ, ਭਗਤੀ, ਜੰਗਲ ਜੂਹ ਉਜਾੜਾਂ ਵਿੱਚ ਜਾ ਕੇ ਪੂਜਾ ਪਾਠ ਕਰਨ ਦਾ ਮਨਾਹੀ ਕੀਤੀ ਹੈ ਤੇ ਉਤੋਂ ਵੀ ਉਹਨਾਂ ਨੇ ਰਹਿਤ ਕਰ ਦਿੱਤਾ ਕਿ ਤੁਹਾਨੂੰ ਇਹ ਸਭ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਸਿਰਫ ਪਹਿਲੇ ਭਗਤ ਨੇ ਦੱਸਿਆ ਨੇ, ਸੋਹੰ ਦਾ ਜਾਪ ਇੰਨੀ ਵਾਰੀ ਕਰੋ ਤਾਂ ਤੁਹਾਨੂੰ ਇਸ ਤਰ੍ਹਾਂ ਹੋਏਗਾ, ਇਤਨੀ ਵਾਰੀ ਕਰੋ ਇੱਦਾਂ ਕਰੇਗਾ। ਤੁਸੀਂ ਚਾਹੇ ਸਵੇਰੇ ਲੈ ਕੇ ਚਾਦਰ ਲੈ ਕੇ ਬੈਠੋ ਬੁੱਕਲ ਮਾਰ ਕੇ ਤੇ ਉਹਦੇ ਤੇ ਤੁਸੀਂ ਭਗਤੀ ਕਰਨੀ ਹੈ, ਆਪਣਾ ਕਿਸ ਤਰ੍ਹਾਂ ਦੱਸਿਆ, ਉਹਦੇ ਵਿੱਚ ਵੀ ਹਰਬਾਣੀ 'ਚ ਦਰਜ ਹੈ। ਲੇਕਿਨ ਲਾਸਟਲੀ ਜਦੋਂ ਨਾਰਦ ਨੇ ਇਹ ਕਹਿ ਦਿੱਤਾ ਕਿ ਸੱਚੇ ਅਕਾਲ ਪੁਰਖ ਪਰਮਾਤਮਾ, ਇਹ ਤਾਂ ਇੰਨਾ ਵੀ ਨਹੀਂ ਕਰ ਸਕਦੇ ਤੇਰੇ ਭਗਤ, ਤੇ ਇਹ ਤੋਂ ਵੀ ਸੌਖਾ ਕੋਈ ਰਸਤਾ ਦੱਸ। ਤਦ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀਗਾ ਵੀ ਭਗਤੋ, ਤੁਸੀਂ ਸਵੇਰੇ ਅੱਖਾਂ ਖੁੱਲਣ ਤੋਂ ਪਹਿਲੇ, ਬੈੱਡ ਤੋਂ ਤੁਹਾਡੀ ਨੀਂਦ ਖੁੱਲ੍ਹ ਜਾਂਦੀ ਹੈ, ਅੱਖਾਂ ਖੁੱਲਣ ਤੋਂ ਪਹਿਲੇ ਤੁਸੀਂ ਪੰਜ ਜੈਕਾਰੇ ਲਾਓ, ਉਹ ਤੁਹਾਡਾ ਰਾਤ ਦਾ ਲੇਖਾ ਖਤਮ। ਤੇ ਰਾਤ ਨੂੰ ਸੌਣ ਤੋਂ ਪਹਿਲੇ ਬੈੱਡ ਤੇ ਬੈਠ ਕੇ ਆਪਣੀਆਂ ਅੱਖਾਂ ਬੰਦ ਕਰੇ ਪੰਜ ਜੈਕਾਰੇ ਲਾਓ ਤੇ ਉਸੇ ਵੇਲੇ ਅੱਖਾਂ ਬੰਦ ਕਰੇ ਸੋ ਜਾਓ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਕਰਨੀ। ਤੁਹਾਡਾ ਦਿਨ ਦਾ ਦਿਨ ਤੇ ਰਾਤ ਦਾ ਰਾਤ ਉਹ ਲੇਖਾ ਪੂਰਾ। ਇਸ ਤੋਂ ਵੱਡੀ ਹੋਰ ਰਹਿਮਤ ਕੋਈ ਨਹੀਂ ਕਰ ਸਕਦਾ। ਲੋਕੀ ਪੂਜਾ ਪਾਠ ਸਿਮਰਨ ਕਰਦੇ ਨੇ, ਰਾਤਾਂ ਨੂੰ 2-2, 4-4 ਘੰਟੇ ਬੈਠ ਕੇ, ਸਵੇਰੇ ਉੱਠ ਕੇ 4 ਵਜੇ ਇਸ਼ਨਾਨ ਕਰਕੇ ਜਾਂਦੇ ਨੇ, ਗੁਰਦੁਆਰੇ 'ਚ ਜਾਂਦੇ ਨੇ, ਤੇ ਪ੍ਰਮਾਤਮਾ ਨੇ ਭਗਤਾਂ ਨੂੰ ਇੰਨਾ ਸੌਖਾ ਰਸਤਾ ਦੱਸ ਦਿੱਤਾ ਹੈ। ਪਰ ਇਸ ਦੇ ਲਈ ਇੱਕ ਗੱਲ ਜੋ ਸੱਚੇ ਪਾਤਸ਼ਾਹ ਜੀ ਨੇ ਦੱਸੀ ਹੈ, ਉਹ ਇਹ ਹੈ ਕਿ ਸਾਨੂੰ ਉਹਦੇ ਹੁਕਮ ਦੇ ਵਿੱਚ ਰਹਿਣਾ ਪੈਣਾ ਹੈ। ਜੇ ਅਸੀਂ ਕੂੜ ਕੁਰਿਆਰ, ਵਿਭਚਾਰ, ਲੋਭ, ਮੋਹ, ਹੰਕਾਰ ਦੇ ਜਾਲ ਦੇ ਵਿੱਚ ਫਸ ਕੇ ਇਹ ਗੱਲਾਂ ਕਰੀਏ, ਤੇ ਮੇਰਾ ਆਪਣਾ ਵਿਚਾਰ ਹੈ ਕਿ ਇੱਥੇ ਅਸੀਂ ਕਾਮਯਾਬ ਨਹੀਂ ਹੋ ਪਾਵਾਂਗੇ। ਉਹਦੇ ਲਈ ਸਾਨੂੰ ਪ੍ਰਮਾਤਮਾ ਦੀ ਮਰਿਆਦਾ 'ਚ ਰਹਿਣਾ ਪੈਣਾ ਤੇ ਉਹਦੇ ਹੁਕਮ 'ਚ ਰਹਿਣਾ ਪੈਣਾ। ਸ਼ਾਇਦ ਪੁਰਾਣੇ ਗੁਰਸਿੱਖਾਂ ਨੂੰ ਯਾਦ ਹੋਏਗਾ ਕਿ ਗੁਰਸਿੱਖ ਨੂੰ ਸ਼ਬਦ ਦਿੰਦੇ ਸੱਚੇ ਪਾਤਸ਼ਾਹ ਨੇ ਦੱਸਿਆ ਹੈਗਾ ਕਿ ਸ਼ਬਦ ਇੰਨਾ ਹੀ ਹੈ, ਲੇਕਿਨ ਮਰਿਆਦਾ ਕਠਿਨ ਹੈ। ਸਾਨੂੰ ਉਹਦੀ ਮਰਿਆਦਾ 'ਚ ਰਹਿਣਾ ਪੈਣਾ, ਉਹਦੇ ਹੁਕਮ 'ਚ ਰਹਿਣਾ ਪੈਣਾ, ਤਦੇ ਹੀ ਸਾਡੀ ਕਾਮਯਾਬੀ ਹੋ ਪਾਏਗੀ। ਜੇ ਅਸੀਂ ਸੋਚ ਲਈਏ ਉਹਨੇ ਸਾਨੂੰ ਜੈਕਾਰੇ ਦਾ ਸਾਥ ਦਿੱਤਾ, ਜੈਕਾਰਾ ਲਾ ਕੇ ਤੇ ਅਸੀਂ ਸਵੇਰੇ ਸ਼ਾਮ ਜਿੰਨੇ ਵੀ ਕੁਕਰਮ ਕਰਦੇ ਰਹੀਏ, ਕੂੜ ਕਿਰਿਆ 'ਚ ਫਸੇ ਰਹੀਏ, ਝੂਠ ਝੂਠ ਬੋਲਦੇ ਰਹੀਏ, ਤੇ ਉਹਦਾ ਕੋਈ ਫਾਇਦਾ ਹੋਣ ਦੀ ਸੰਭਾਵਨਾ ਘੱਟ ਹੈ। ਇਹ ਨਹੀਂ ਕਹਿੰਦਾ ਕਿ ਨਹੀਂ ਹੋਏਗੀ, ਲੇਕਿਨ ਮੇਰੇ ਆਪਣੇ ਵਿਚਾਰ ਹਰ ਬਾਣੀ ਦੇ ਮੁਤਾਬਿਕ ਹੈ।
ਹੁਣ ਸੱਚੇ ਪਾਤਸ਼ਾਹ ਨੇ ਦੱਸਿਆ ਨੇ ਕੁਛ ਕੁ ਲਾਈਨਾਂ, ਹਰ ਕੀ ਕਿਰਪਾ ਸਦਾ ਮੁਫਤੋ ਮੁਫਤੀ, ਇਹਦੀ ਕੋਈ ਕੀਮਤ ਨਹੀਂ ਤੁਹਾਨੂੰ ਦੇਣੀ ਪੈਣੀ ਉਹਦੀ ਕਿਰਪਾ ਲਈ। ਉਹਨੇ ਕਿਰਪਾ ਤਾਂ ਤੁਹਾਡੀ 994 ਯੁੱਗ ਚੌਕੜੀ ਬਾਅਦ ਆਪ ਆ ਕੇ ਲਿਆ। ਲੋਕੀ ਤਾਂ ਪ੍ਰਮਾਤਮਾ ਨੂੰ ਉਹਦੇ ਸਾਧੂ ਸੰਤ ਮਹਾਤਮਾ ਜਿਹੜੇ ਦੁਨੀਆ ਤੇ ਬਣੇ ਫਿਰਦੇ ਨੇ, ਉਹਨਾਂ ਕੋਲ ਜਾਂਦੇ ਨੇ, ਠੀਕ ਹੈ ਨਾ, ਉਹ ਜਾਂਦੇ ਨੇ ਲੱਭਣ, ਕਿਸੇ ਨੂੰ ਦੱਸਦਾ ਵੀ ਉਹ ਉੱਥੇ ਆ ਤਾਂ ਉਹਦੇ ਕੋਲ ਜਾਓ ਤੁਸੀਂ, ਉਹਨੂੰ ਲੱਭਦੇ ਫਿਰਦੇ ਨੇ। ਲੇਕਿਨ ਇਸ ਪਰਮਾਤਮਾ ਨੇ, ਇਹ ਜੋ ਪਰਮਾਤਮਾ ਜਿਸ ਨੇ ਲੱਖ 84 ਯੋਨੀ ਬਣਾਈ ਹੈ ਔਰ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਹਨੇ ਆ ਕੇ ਆਪ ਆਪਣੇ ਭਗਤਾਂ ਨੂੰ ਲੱਭਿਆ, ਮਿਲਿਆ ਉਹ ਆ ਕੇ। ਉਹਨਾਂ ਦੇ ਸਾਰੇ ਲੇਖੇ ਦਿੱਤੇ ਨੇ ਪਿਛਲੇ ਕਰਮਾਂ ਦੇ ਕਾਰਨ, ਤੇ ਅੱਗੇ ਆਉਣ ਵਾਲੇ ਕਰਮ ਜਿਹੜੇ ਆ, ਉਹ ਸਾਨੂੰ ਪਰਮਾਤਮਾ ਨਾਲ ਮਿਲਣ ਲਈ ਪ੍ਰੇਰਨਗੇ ਵੀ ਅਸੀਂ ਕੀ ਕਰਮ ਕਰਦੇ ਹਾਂ ਤੇ ਪਰਮਾਤਮਾ ਨਾਲ ਕੀ ਮਿਲਣਾ। ਹਰ ਕੀ ਕਿਰਪਾ ਸਦਾ ਮੁਫਤੋ ਮੁਫਤੀ, ਸੌਦਾ ਦਮਾਂ ਚਮਾਂ ਨਾਲ ਨਾ ਕੋਈ ਵਕਾਈਆ। ਉਹਦੀ ਕਿਰਪਾ ਮੁਫਤੋ ਮੁਫਤੀ ਆ, ਪਰ ਉਹਦੇ ਲਈ ਉਹਨੇ ਜੋ ਕੰਡੀਸ਼ਨ ਰੱਖੀ ਹੈ, ਸ਼ਰਤ ਹੈ ਜੈਕਾਰੇ ਦੀ, ਔਰ ਉਹਨੇ ਕਿਹਾ ਮੇਰੇ ਮਰਿਆਦਾ 'ਚ ਰਹਿਣਾ, ਮੇਰੇ ਹੁਕਮ 'ਚ ਰਹਿਓ ਤੁਸੀਂ। ਇਹੋ ਖੇਲ ਸੱਚੇ ਗੁਰ ਕੀ, ਗੁਰਮੁਖ ਗੁਰਸਿੱਖ ਮੂਰਖ ਮੂੜ ਦਣੇ ਬਣਾਈਆ। ਉਹਨੂੰ ਚਤਰ ਸੁਜਾਨ ਨਹੀਂ ਚਾਹੀਦੇ, ਉਹਨੂੰ ਉਹ ਜੋ ਸਿੱਧੇ ਸਾਦੇ ਅਸੀਂ ਜਿਹਨੂੰ ਕਹਿ ਦਿੰਦੇ ਆ, ਅਸੀਂ ਪੰਜਾਬੀ ਭਾਸ਼ਾ ਕੀ ਸ਼ਦਾਈ ਦਾ ਵੀ ਹੈ, ਕੋਝੇ ਕਮਲੇ ਵੀ ਕਹਿ ਦਿੰਦੇ ਆ, ਉਦਾਂ ਦੇ ਗੁਰਸਿੱਖ ਉਹਨੇ ਕਿਹਾ ਮੈਨੂੰ ਉਹ ਚਾਹੀਦੇ ਜਿਹੜੇ ਸਿਰਫ ਮੇਰੇ ਤੋਂ ਸਿਵਾਏ ਕਿਸੇ ਹੋਰ ਦੇ ਅੱਗੇ ਆਪਣਾ ਸੀਸ ਨਾ ਝੁਕਾਉਣ। ਦੇਵੇ ਦਾਤ ਧੁਰ ਕੀ, ਧੁਰ ਵਸਤ ਝੋਲੀ ਪਾਈਆ। ਬਿਨ ਪੈਸਿਓਂ, ਬਿਨ ਧੇਲਿਓਂ, ਬਿਨ ਪੂਜਾ, ਬਿਨ ਪਾਠ, ਬਿਨ ਸਿਮਰਨ, ਬਿਨ ਜੋਗ, ਬਿਨ ਅਭਿਆਸ, ਬਿਨ ਤਪ, ਬਿਨ ਜਪ, ਬਿਨ ਹਠ, ਕਰ ਕਿਰਪਾ ਮਿਹਰ ਨਜ਼ਰ ਨਾਲ ਤੇਰੇ ਚਰਨਾਂ ਹੇਠ ਰਖਾਏ ਮੁਕਤੀ। ਦੇਖੋ, ਇਹਨਾਂ ਚੀਜ਼ਾਂ ਨੂੰ ਸਾਨੂੰ ਜ਼ਰੂਰਤ ਨਹੀਂ। ਸੰਸਾਰ ਇਹ ਚੀਜ਼ਾਂ ਕਰਦਾ, ਇਹ ਕੰਮ ਕਰਦਾ ਆ ਪਰਮਾਤਮਾ ਨੂੰ ਪਾਉਣ ਵਾਸਤੇ, ਤੇ ਪਰਮਾਤਮਾ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਰਹਿਤ ਕਰਕੇ ਆਪਣੇ ਹੁਕਮ 'ਚ ਹੀ ਰਹਿਣ ਦੀ ਪ੍ਰੇਰਨਾ ਦੇ ਕੇ ਜੈਕਾਰੇ ਲਾਉਣ ਦਾ ਦੱਸ ਕੇ ਵੀ ਕਿਵੇਂ ਜੈਕਾਰਾ ਲਾਣਾ ਹੈ। ਜੈਕਾਰਾ ਵੀ ਤੁਸੀਂ ਸ਼ਾਇਦ ਸੁਣਿਆ, ਯੂਟਿਊਬ 'ਤੇ ਦੇਖਦੇ ਹੋਵੋਗੇ, ਸੱਚੇ ਪਾਤਸ਼ਾਹ ਦੀ ਕੈਸਟ ਆ ਆਪਣੇ ਦਿੱਲੀ
ਸੰਮੇਲਨ।
ਸੰਮੇਲਨ ਦੀ, ਧਰਮ ਸੰਮੇਲਨ ਹੋਇਆ ਸੀ, ਉਸ ਤੇ ਸੱਚੇ ਪਾਤਸ਼ਾਹ ਨੇ ਜੈਕਾਰੇ ਲਾ ਕੇ ਦੱਸਿਆ ਸੀ ਕਿ ਜੈਕਾਰਾ ਕਿੱਦਾਂ ਲਾਣਾ। ਅਸੀਂ ਆਪਣੇ ਆਪਣੇ ਤਰੀਕੇ ਨਾਲ ਲਾਉਂਦੇ ਹਾਂ। ਇੱਕ ਸਾਹ ਦੇ ਵਿੱਚ ਤੇ ਜੈ ਤੇ ਜ਼ਿਆਦਾ ਲੰਬਾ ਆ, ਤੇ ਸੋਹੰਗ ਮਹਾਰਾਜ ਸ਼ੇਰ, ਨਾ ਹੀ ਸੋ ਲੰਬਾ ਕਰਨਾ, ਨਾ ਹੰਗ ਲੰਬਾ ਕਰਨਾ, ਨਾ ਕਿਤੇ ਰਸਤੇ ਰੁਕਣਾ ਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਲੰਬਾ। ਉਹ ਜੈਕਾਰੇ ਦਾ ਅਸਲ ਮਕਸਦ ਪਰਮਾਤਮਾ ਨੇ ਖੁਦ ਦੱਸਿਆ, ਲੇਕਿਨ ਉਦੋਂ ਵੀ ਤੇ ਹੁਣ ਵੀ, ਕਿਉਂਕਿ ਜੋ ਪਰਮਾਤਮਾ ਨੇ ਹੁਕਮ ਦੇ ਦਿੱਤਾ ਹੈ, ਅਸੀਂ ਉਹਨੂੰ ਮੰਨਣਾ ਹੈ, ਆਪਣੀ ਮਨ ਮਤ ਨਹੀਂ ਕਰਨੀ ਹੈ।
ਲੇਕਿਨ ਅਸੀਂ ਕੀ ਹੈ ਕਿ ਅਸੀਂ ਆਪਣੀਆਂ ਸ਼ਰ੍ਹਾਂ ਬਣਾ ਲਈਆਂ, ਆਪਣੇ ਹਿਸਾਬ ਨਾਲ ਚੱਲਣਾ ਵੀ ਜੋ ਸਾਨੂੰ ਸੌਖਾ ਲੱਗਦਾ ਅਸੀਂ ਉੱਦਾਂ ਚੱਲ ਪਈਏ। ਲੇਕਿਨ ਉਹਦੀ ਕਾਮਯਾਬੀ ਹੋ ਸਕਦੀ ਹੈ, ਪਰ ਉਨੀ ਨਹੀਂ ਜਿੰਨੀ ਤੁਹਾਨੂੰ ਉਹਦੇ ਹੁਕਮ 'ਚ ਰਹਿਣ ਤੇ, ਜਿੱਦਾਂ ਉਹਨੇ ਕਿਹਾ ਮੈਂ ਉੱਦਾਂ ਹੋਣ ਦੇਣਾ। ਬਿਨ ਪੈਸਿਓਂ, ਬਿਨ ਧੇਲਿਓਂ, ਬਿਨ ਪੂਜਾ, ਬਿਨ ਪਾਠ, ਬਿਨ ਸਿਮਰਨ, ਬਿਨ ਜੋਗ, ਬਿਨ ਅਭਿਆਸ, ਬਿਨ ਤਪ, ਬਿਨ ਜਪ, ਬਿਨ ਹਠ, ਕਰ ਕਿਰਪਾ ਮਿਹਰ ਨਜ਼ਰ ਨਾਲ ਤੇਰੇ ਚਰਨਾਂ ਹੇਠ ਰਖਾਏ ਮੁਕਤੀ, ਮੁਫਤ ਆਪਣੇ ਨਾਲ ਮਿਲਾਈ ਹੈ। ਇਹਨਾਂ ਬਿਨਾਂ ਤੋਂ ਇਹਨਾਂ ਨਾਲ ਤੁਹਾਨੂੰ ਉਹ ਆਪਣੇ ਨਾਲ ਮਿਲਾ ਲਏਗਾ। ਬਾਕੀ ਸੰਗਤ ਜੀ, ਤੋਂ ਹੈ ਕਿ ਹਰ ਸੰਗਤ ਜੀ, ਇੰਨੇ ਲੇਖ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਇਸ ਤੋਂ ਮਾਫੀ ਚਾਹਾਂਗਾ ਮੈਂ, ਅਗਰ ਵਿਚਾਰ ਕਰਦੇ ਹਾਂ, ਹਰ ਬਾਣੀ ਪੜ੍ਹਦੇ ਹਾਂ, ਅੱਖਰ ਵੱਧ ਘੱਟ ਬੋਲਿਆ ਗਿਆ ਹੋ ਤੇ ਸੱਚੇ ਪਾਤਸ਼ਾਹ ਦੇ ਚਰਨਾਂ ਚੋਂ, ਆਪ ਜੀ ਦੇ ਚਰਨਾਂ ਤੋਂ ਖਿਮਾ ਦਾ ਜਾਚਕ। ਜੈਕਾਰੇ ਦਾ ਸਾਥ ਉਸੇ ਤਰ੍ਹਾਂ ਦਿਓ, ਥੋੜ੍ਹਾ ਉੱਚੀ ਆਵਾਜ਼ ਦੇ ਵਿੱਚ, ਉਸੇ ਟਾਈਪ ਨਾਲ, ਉਸੇ ਤਰ੍ਹਾਂ ਹੀ, ਜਿਸ ਤਰ੍ਹਾਂ ਪਰਮਾਤਮਾ ਨੇ ਸੁਣਿਆ ਹੋਏਗਾ ਤੁਸੀਂ ਸਾਰਿਆਂ ਨੇ ਬਹੁਤ ਵਾਰੀ, ਅਸੀਂ ਉਸੇ ਤਰ੍ਹਾਂ ਮਿਲ ਕੇ ਜੈਕਾਰਾ ਲਾਣਾ। ਸੱਚੇ ਪਾਤਸ਼ਾਹ ਨੇ ਜਦੋਂ ਵੀ ਲਾਣਾ ਜੈਕਾਰਾ, ਮਿਲ ਕੇ ਲਾਣਾ, ਅੱਗੇ ਪਿੱਛੇ ਨਾ ਹੋ। ਮੇਰੀ ਥੋੜ੍ਹੀ ਜਿਹੀ ਸਾਹ ਦੀ ਦਿੱਕਤ ਹੋ ਸਕਦਾ ਮੈਂ ਥੋੜ੍ਹਾ ਅੱਗੇ ਪਿੱਛੇ ਹੋ ਜਾਂ, ਪਰ ਜੇ ਮੇਰੇ ਨਾਲ ਜੈਕਾਰਾ ਲਾਓਗੇ ਕਿ ਮੈਂ ਇੱਥੇ ਜਾਂ ਤਾਂ ਮੈਨੂੰ ਖੁਸ਼ੀ ਹੋਏਗੀ ਉਸ ਤਰ੍ਹਾਂ ਕਿ ਮੇਰਾ ਸਾਥ ਦਿਓਗੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।